ਕਿਸੇ ਗ੍ਰਹਿ ਜਾਂ ਉਪਗ੍ਰਹਿ ਤੇ ਜੀਵਨ ਦੀਆਂ ਸੰਭਾਵਨਾਵਾਂ ਦਾ ਪਤਾ ਲਾਉਣ ਲਈ ਸਭ ਤੋਂ ਪਹਿਲਾਂ ਉੱਥੇ ਪਾਣੀ ਦੀ ਹੋਂਦ ਬਾਰੇ ਹੀ ਖੋਜ ਕੀਤੀ ਜਾਂਦੀ ਹੈ। ਪਾਣੀ ਨਹੀਂ ਤਾਂ ਜੀਵਨ ਦੀ ਸੰਭਾਵਨਾ ਵੀ ਨਹੀਂ। ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ ਕਿ ਨਾਨਕ ਇਹ ਜਗਤ ਸਭ ਜਲ ਹੈ, ਜਲ ਹੀ ਤੇ ਸਭ ਕੋਇ। ਸਭ ਤੋਂ ਪਹਿਲਾਂ ਜੀਵਨ ਪਾਣੀ ਵਿੱਚ ਹੀ ਆਰੰਭ ਹੋਇਆ ਤੇ ਪਾਣੀ ਵਿੱਚ ਆਰੰਭ ਹੋਇਆ ਇਹ ਜੀਵਨ ਜਦ ਥਲ ਦੇ ਸੰਪਰਕ ਵਿੱਚ ਆਇਆ ਤਾਂ ਆਪਣੇ ਇਸ ਜੀਵਨ ਨੂੰ ਜਿਉਂਦਾ ਰੱਖਣ ਲਈ ਉਹ ਪਾਣੀ ਦੀ ਭਾਲ ਵਿੱਚ ਇੱਧਰ-ਉੱਧਰ ਭਟਕਣ ਲੱਗਾ। ਜਿੱਥੇ ਵੀ ਉਸ ਨੂੰ ਪਾਣੀ ਮਿਲਿਆ, ਉਸਨੇ ਉਸ ਦੇ ਆਲੇ-ਦੁਆਲੇ ਆਪਣੇ ਰਹਿਣ ਬਸੇਰੇ ਬਣਾ ਲਏ ਤੇ ਇਹ ਰਹਿਣ ਬਸੇਰੇ ਹੌਲੀ-ਹੌਲੀ ਵੱਡੇ-ਵੱਡੇ ਸ਼ਹਿਰਾਂ ਤੇ ਨਗਰਾਂ ਦਾ ਰੂਪ ਧਾਰਨ ਕਰਦੇ ਗਏ।
ਜਿਵੇਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਕਿ ਪਹਿਲਾਂ ਪਾਣੀ ਜੀਉ ਹੈ, ਭਾਵ ਜਿਹੜਾ ਪਾਣੀ ਆ ਉਹੀ ਜ਼ਿੰਦਗੀ ਦਾ ਆਧਾਰ ਆ। ਪਾਣੀ ਦੇ ਆਸੇ-ਪਾਸੇ ਸਾਰਾ ਸੰਸਾਰ ਤੇ ਜ਼ਿੰਦਗੀ ਪਨਪਦੀ ਆ। ਸੋ ਦੁਨੀਆ ਦੀਆਂ ਜਿਹੜੀਆਂ ਪਹਿਲੀਆਂ ਸੱਭਿਅਤਾਵਾਂ ਨੇ, ਜਿਵੇਂ ਸੁਮੇਰੀਅਨ ਸੱਭਿਅਤਾ, ਉਹ ਨੀਲ ਦੇ ਕਿਨਾਰੇ ਤੇ ਮਿਸਰ 'ਚ ਪਨਪੀ। ਦੂਸਰੀ ਮੁੱਖ ਸੱਭਿਅਤਾ ਮੈਸੋਪੋਟਾਮੀਆ, ਉਹ ਇਰਾਕ ਇਰਾਨ ਦੇ ਦਜਲਾ ਤੇ ਫਰਾਤ ਦਰਿਆਵਾਂ ਦੇ ਕਿਨਾਰੇ ਤੇ ਪਨਪੀ। ਤੇ ਤੀਸਰੀ ਤੇ ਮੁੱਖ ਸੱਭਿਅਤਾ ਹੜੱਪਾ ਸੱਭਿਅਤਾ, ਜੋ ਸਿੰਧ ਤੇ ਉਸ ਦੇ ਸਹਾਇਕ ਨਦੀਆਂ ਦੇ ਕਿਨਾਰੇ ਤੇ ਪਨਪੀ। ਸੋ ਮਨੁੱਖ ਨੇ ਸਭ ਤੋਂ ਪਹਿਲਾਂ ਜਿਹੜਾ ਵਾਸਾ ਉਹ ਦਰਿਆਵਾਂ ਜਾਂ ਪਾਣੀ ਦੇ ਕਿਨਾਰੇ ਤੇ ਕੀਤਾ।
ਕੁਦਰਤੀ ਤੌਰ ਤੇ ਬਣੇ ਛੋਟੇ ਵੱਡੇ ਟੋਇਆਂ ਜਾਂ ਖੱਡਿਆਂ ਵਿੱਚ ਭਰਿਆ ਬਰਸਾਤ ਦਾ ਪਾਣੀ ਹੌਲੀ-ਹੌਲੀ ਛੱਪੜਾਂ ਤੇ ਤਲਾਬਾਂ ਦਾ ਰੂਪ ਧਾਰਨ ਕਰ ਗਿਆ ਤੇ ਇਹ ਛੱਪੜ ਜਾਂ ਤਲਾਬ ਪਿੰਡਾਂ ਦੀਆਂ ਝੀਲਾਂ ਅਖਵਾਉਣ ਲੱਗੇ। ਇਸ ਦੇ ਆਸ-ਪਾਸ ਵਸੇ ਲੋਕ ਆਪਣੀਆਂ ਨਿੱਤਾ ਪ੍ਰਤੀ ਦੀਆਂ ਪਾਣੀ ਦੀਆਂ ਜ਼ਰੂਰਤਾਂ ਇਹਨਾਂ ਛੱਪੜਾਂ, ਟੋਭਿਆਂ ਜਾਂ ਤਲਾਬਾਂ ਦੇ ਪਾਣੀ ਤੋਂ ਹੀ ਪੂਰੀਆਂ ਕਰਨ ਲੱਗੇ।
ਹਾਂਜੀ, ਇੱਥੇ ਮਤਲਬ ਮਈਆਂ ਮੁਈਆਂ ਨਵ੍ਹਾਉਂਦੇ ਸੀ। ਇਹ ਛੱਪੜ ਆ ਜੀ, ਇਹ ਇੱਥੋਂ ਲੋਕ ਪਾਣੀ ਪੀਂਦੇ ਸੀ ਪਹਿਲਾਂ ਜ਼ਮਾਨੇ 'ਚ। ਹੁਣ ਇਹ ਪਾਣੀ ਪਾਇਆ ਨਹੀਂ, ਖਾਲੀ ਪਿਆ ਜੀ। ਇਹ ਪਹਿਲਾਂ ਬਸ ਆਹ ਹੀ ਸਾਰਾ ਕੰਮ ਹੀ ਆਉਂਦੇ ਸੀ ਲੋਕਾਂ ਦੇ। ਪਾਣੀ ਟਾਣੀ ਜੋ ਕੋਈ ਹੁੰਦਾ, ਲੀੜਾ ਕੱਪੜਾ ਅਗਲਾ ਪਾਛੇ ਬਾਲਟੀਆਂ ਕਰਕੇ ਧੋ ਲੈਂਦੇ ਸੀ ਸਭ, ਉਹਨਾਂ ਦਾ ਡੰਗ ਚੱਲੀ ਜਾਂਦਾ।
ਗਾਰ ਵੀ ਕੰਮ ਕਰਦੀ ਹੈ, ਇਹ ਕੋਠਿਆਂ ਤੇ ਪੈਂਦੀ ਹੈ ਗਾਰ ਜੀ, ਛੱਤਾਂ ਤੇ ਜਦੋਂ ਆਪਾਂ ਡਾਟਾ ਲਾਉਂਦੇ ਆ। ਇਹਦੇ ਵਿੱਚੋਂ ਟਰੈਲੀਆਂ ਭਰ ਕੇ ਲੈ ਜਾਂਦੇ ਸਾਹਿਬ ਗਾਰ ਦੀਆਂ, ਛੱਤਾਂ ਤੇ ਪਾ ਲੈਂਦੇ ਆ।
ਦਰਿਆਵਾਂ ਦੇ ਕਿਨਾਰੇ ਤੋਂ ਮਨੁੱਖ ਨੇ ਹੌਲੀ-ਹੌਲੀ ਧਰਤੀ ਵੱਲ ਨੂੰ ਪ੍ਰਵਾਸ ਕੀਤਾ ਤਾਂ ਉਸ ਨੂੰ ਕੁਦਰਤੀ ਪਾਣੀ ਦੇ ਸਰੋਤ ਜਿਵੇਂ ਝੀਲਾਂ, ਛੰਭ, ਛੱਪੜ ਮਿਲੇ ਤਾਂ ਹੌਲੀ-ਹੌਲੀ ਉਹਨਾਂ ਤੇ ਉਸਨੇ ਆਪਣਾ ਵਾਸਾ ਕਰ ਲਿਆ। ਪਰ ਉਹ ਜਿਹੜੇ ਸਦੀਵੀ ਪਾਣੀ ਦੇ ਸੋਮੇ ਨਹੀਂ ਸੀ, ਇਸ ਕਰਕੇ ਮਨੁੱਖ ਹੌਲੀ-ਹੌਲੀ ਅੱਗੇ ਵੱਧਦਾ ਗਿਆ ਤੇ ਪਾਣੀ ਦੀ ਭਾਲ ਵਿੱਚ ਉਸਨੇ ਕਈ ਤਰ੍ਹਾਂ ਦੀ ਧਰਤੀ ਨੂੰ ਗਾਹਿਆ ਤੇ ਉਸ ਨੂੰ ਆਪਦਾ ਕਹਿ ਸਕਦੇ ਹਾਂ ਕਿ ਆਪਾਂ ਰਹਿਣ ਦਾ ਟਿਕਾਣਾ ਬਣਾਇਆ ਸਦਾ ਲਈ। ਤੇ ਉਸ ਤੋਂ ਬਾਅਦ ਮਨੁੱਖ ਨੂੰ ਪਤਾ ਲੱਗਿਆ ਕਿ ਧਰਤੀ ਦੇ ਥੱਲੜਾ ਜਿਹੜਾ ਹੈਗਾ ਉੱਥੋਂ ਵੀ ਪਾਣੀ ਮਿਲ ਸਕਦਾ, ਤਾਂ ਮਨੁੱਖ ਨੇ ਕੀ ਆ ਪੱਕੇ ਤੌਰ ਤੇ ਖੂਹ ਲਾਉਣੇ ਸ਼ੁਰੂ ਕੀਤੇ।
ਛੱਪੜਾਂ ਤੋਂ ਅਗਲਾ ਦੌਰ ਆਇਆ ਖੂਹਾਂ ਦਾ। ਖੂਹ ਜਿਹੜੇ ਕਿ ਨਿੱਤ ਵਰਤੋਂ ਦੇ ਪਾਣੀ ਦਾ ਸਰੋਤ ਹੋਣ ਦੇ ਨਾਲ-ਨਾਲ ਪੇਂਡੂ ਜਨਜੀਵਨ, ਖਾਸ ਕਰਕੇ ਪੰਜਾਬ ਦੇ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਬਣ ਗਏ।
ਤੇ ਜਿਵੇਂ ਖੂਹਾਂ ਤੇ ਸੀ ਜੀ, ਖੂਹਾਂ ਤੇ ਫਿਰ ਕਿਵੇਂ ਹੁੰਦਾ ਸੀ ਪਾਣੀ ਭਰਦੇ, ਕੀ ਕੁਛ ਹੁੰਦਾ ਸੀ?
ਖੂਹ ਤੇ ਆ ਲਾਸ਼ ਹੁੰਦੀ ਸੀ, ਉਹ ਲਾਂ ਬੋਲਦੇ ਸੀ।
ਅੱਛਾ ਜੀ।
ਤੇ ਥੱਲੇ ਐਡਾ ਹੁੰਦਾ ਬੋਕਾ ਤੇ ਉੱਤੇ ਪੌਣੀ ਲੱਗੀ ਹੁੰਦੀ।
ਠੀਕ ਆ। ਹਾਂ, ਪਾਣੀ।
ਹਾਂਜੀ,
ਹਾਂ, ਅਜੇ ਪਈ ਆ ਉੱਥੇ ਘਰੇ।
ਹਾਂ। ਭਾਈ ਹਾਂ ਹਾਂ।
ਬਲਦ ਜੋੜ ਦਿੰਦੇ ਜੀ,
ਤੇ ਬਾਹਰ ਜੋੜਾ ਖਿੱਚੀ ਆਉਣਾ, ਖਿੱਚਣਾ, ਜਦੋਂ ਭਰ ਜਾਂਦਾ ਚੱਲ ਵੀ ਉਦੋਂ ਬਾਹਰ ਖਿੱਚ ਕੇ ਲੈ ਜਾਂਦੇ।
ਹਾਂਜੀ।
ਲੈ ਜਾਂਦੇ।
ਠੀਕ ਆ।
ਬਲਦ ਜਦੋਂ ਉੱਥੇ ਥਾਂ ਤੇ ਵਗ ਜਾਂਦੇ ਜੀ, ਉੱਥੇ
ਹਾਂ।
ਵੀ ਖੜ
ਬਲਦ ਖੜ ਜਾਂਦੇ।
ਠੀਕ ਆ।
ਉਹ ਪਾਣੀ ਫਿਰ ਹੌਦ ਬਣੇ ਹੋਏ ਨੇ ਇੱਥੇ ਆਪਣੇ, ਉਹ ਹੌਦਾਂ 'ਚ ਪਾਣੀ ਪਾਈ ਜਾਂਦੇ।
ਠੀਕ ਆ ਜੀ। ਠੀਕ ਆ।
ਹੌਦਾਂ 'ਚ ਆਪਣੀਆਂ ਮਾਈਆਂ ਇੱਕ ਤਾਂ ਪੂਰੀ ਪੂਰੀ ਜੀ
ਉਦੋਂ ਤਾਂ ਫਿਰ ਰੌਣਕ ਲੱਗਦੀ ਖੂਹ ਤੇ ਹੀ ਸਾਰੀ।
ਹਾਂ,
ਰੌਣਕ
ਹਾਂ ਹਾਂ।
ਜਿਵੇਂ ਡੁੱਡ ਜੱਟਾਂ ਨੂੰ ਖੂਹ ਬਣਾ
ਅੱਡੋ ਅੱਡੀ
ਅੱਛਾ।
ਹੌਦ ਬਣਾ ਤੇ।
ਹੌਦ ਬਣਾਤੇ ਸੀਗੇ ਜੀ।
ਚਾਤਾ ਮੁਤਾਬਕ ਵੀ ਉਹ ਉਹਦੇ ਚ ਭਰੀ ਪਾਈ ਜਾਂਦੇ, ਉਹ ਭਰੀ ਜਾਂਦੇ ਉਹਦੇ
ਹਾਂ ਜਾਤਾ
ਹਾਂ,
ਚੋਂ।
ਉਹ ਭਰੀ ਜਾਂਦੇ।
ਉਹ ਗਾਂ ਨਾਲ ਲੱਗਿਆ ਸੀ ਤਾਂ ਬੁੜੀਆਂ ਭਰੀ ਜਾਂਦੀਆਂ।
ਗਰੀਬਾਂ ਨੇ ਤਾਂ ਇੱਧਰ ਭਰਨਾ ਜੀ, ਜ਼ਿਮੀਂਦਾਰ ਨੇ ਆਪਾਂ ਇੱਧਰ ਭਰਨਾ, ਦੂਜੀ ਪੱਤੀ ਨੇ ਇੱਧਰ ਭਰਨਾ ਲੱਗੇ ਸੀ।
ਹਾਂ। ਹਾਂ।
ਤੇ ਮੁਸਲਮਾਨਾਂ ਵਾਲੀ ਸਾਡੀ ਛੁੱਟ ਚ ਬਣ ਗਿਆ ਸੀ।
ਅੱਛਾ। ਠੀਕ ਆ।
ਹਾਂਜੀ,
ਹਾਂ, ਲਿਜਾ ਕੇ ਨਾਲ ਹੀ ਤੇ ਹੌਦ ਬਣਿਆ ਪਿਆ ਜੀ ਹੈਗਾ।
ਹਾਂ।
ਹਾਂ, ਇੱਥੇ ਨਾਲ ਹੀ ਹੈ ਜੀ ਆਪਣੇ।
ਠੀਕ ਆ ਜੀ।
ਪੰਜਾਬ ਦੇ ਅਨੇਕਾਂ ਲੋਕ ਗੀਤਾਂ ਵਿੱਚ ਖੂਹਾਂ ਦਾ ਜ਼ਿਕਰ ਮਿਲਦਾ ਹੈ ਤੇ ਕਿਹਾ ਜਾਂਦਾ ਹੈ ਕਿ ਪਿੰਡਾਂ ਵਿੱਚ ਖੂਹ ਦੀ ਪੂਜਾ ਕੀਤੀ ਜਾਂਦੀ ਸੀ ਤੇ ਦੀਵਾਲੀ ਦੇ ਮੌਕੇ ਸਾਰਾ ਪਿੰਡ ਖੂਹ ਉੱਤੇ ਦੀਵੇ ਜਗਾਉਂਦਾ ਸੀ। ਤੇ ਇਸ ਤਰ੍ਹਾਂ ਅਸੀਂ ਨਹਿਰਾਂ, ਛੱਪੜਾਂ, ਖੂਹਾਂ ਤੇ ਨਲਕਿਆਂ ਦੇ ਦੌਰ ਵਿੱਚੋਂ ਗੁਜ਼ਰਦੇ ਹੋਏ ਅੱਜ ਸੋਲਰ ਪੈਨਲ ਤੱਕ ਪਹੁੰਚ ਚੁੱਕੇ ਹਾਂ ਤੇ ਸਾਡਾ ਪਾਣੀ ਤੋਂ ਪਾਣੀ ਤੱਕ ਦਾ ਇਹ ਸਫ਼ਰ ਜਾਰੀ ਹੈ।